ਕਿਹੜੀ ਯੂਨੀਅਨ ਨੇ, ਕੀ ਮਾਮਲਾ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਸਾਡੀ ਜੰਗਲਾਤ ਵਰਕਰ ਯੂਨੀਅਨ ਹੈ ਜੀ। ਮੈਂ ਸਰਕਲ ਦਾ ਪ੍ਰਧਾਨ ਹਾਂ, ਜ਼ਿਲ੍ਹੇ ਦਾ ਵਿੱਤ ਸਕੱਤਰ ਹਾਂ ਜੀ।
ਕੀ ਮਾਮਲਾ ਹੈ?
ਸਾਡਾ ਜੀ ਅੱਜ ਦਾ ਧਰਨਾ ਇਹ ਹੈ ਕਿ ਪੰਜਾਬ ਦੇ ਵਿੱਤ ਸਕੱਤਰ ਨੇ ਇੱਕ ਲੈਟਰ ਜਾਰੀ ਕਰਤਾ ਕਿ ਕੰਮ ਵੱਧ ਤੋਂ ਵੱਧ ਨਰੇਗਾ ਤੋਂ ਕਰਾਏ ਜਾਣ, ਕਿਉਂਕਿ ਨਰੇਗਾ ਜਿਹੜੀ ਸਕੀਮ ਆ ਉਹ ਸੈਂਟਰ ਦੀ ਸਕੀਮ ਹੈ। ਜਿਹੜੀਆਂ ਅਸੀਂ ਕੰਮ ਕਰਦੇ ਹਾਂ ਉਹ ਪੰਜਾਬ ਸਰਕਾਰ ਦੀਆਂ ਸਕੀਮਾਂ 'ਚ ਕੰਮ ਕਰਦੇ ਹਾਂ। ਉਹਨਾਂ ਕੰਮਾਂ ਦੀ ਕਟੌਤੀ ਕਰਕੇ ਨਰੇਗਾ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਇਸ ਕਰਕੇ ਅਸੀਂ ਉਹਦੇ ਰੋਸ ਵਜੋਂ ਅੱਜ ਇਹ ਧਰਨਾ ਰੱਖਿਆ ਹੈ ਵੀ ਜਿਹੜਾ ਸਾਡਾ ਕੰਮ ਹੈ, ਸਾਡੇ ਤੋਂ ਸਾਡਾ ਰੁਜ਼ਗਾਰ ਨਾ ਖੋਹਿਆ ਜਾਵੇ, ਕਿਉਂਕਿ ਅਸੀਂ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਲੰਮੇ ਸਮੇਂ ਤੋਂ ਵਿਭਾਗ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ। 20-20, 25-25 ਸਾਲਾਂ ਤੋਂ ਇਹ ਕਾਮੇ ਹੈ ਜਿਹੜੇ ਕੰਮ ਕਰ ਰਹੇ ਹੈ ਤੇ ਪਰ ਹਜੇ ਤੱਕ ਇਹਨਾਂ ਨੂੰ ਕੋਈ ਪੱਕਾ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਬਾਰ-ਬਾਰ ਲਾਰੇ ਲਾ ਰਹੀ ਹੈ ਤੇ ਇਸ ਕਰਕੇ ਅਸੀਂ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ, ਉਹ ਇੱਕ ਲੈਟਰ ਜਾਰੀ ਕੀਤਾ, ਉਹ ਲੈਟਰ ਦੀਆਂ ਕਾਪੀਆਂ ਅੱਜ ਇੱਥੇ ਸਾੜਾਂਗੇ। ਇਹ ਸਾਡਾ ਸੂਬਾ ਕਮੇਟੀ ਦਾ ਫੈਸਲਾ ਹੈ ਤੇ ਸੂਬਾ ਕਮੇਟੀ ਦੇ ਫੈਸਲੇ 22 ਤੇ 23 ਤਰੀਕ ਨੂੰ ਪੂਰੇ ਪੰਜਾਬ ਦੀਆਂ DFO ਦਫ਼ਤਰਾਂ ਮੂਹਰੇ ਇਹ ਜਿਹੜਾ ਲੈਟਰ ਹੈ ਅਸੀਂ ਸਾੜਾਂਗੇ।
ਇਹਨਾਂ ਦੀ ਕੀ ਮਨਸ਼ਾ ਹੈ ਕਿ ਜਿਹੜਾ ਵੀ ਨਰੇਗਾ ਤੋਂ ਕੰਮ ਕਰਾ ਰਹੇ ਤੁਹਾਨੂੰ ਪਤਾ?
ਇਹ ਇਹਨਾਂ ਦੀ ਮਨਸ਼ਾ ਇਹ ਹੈ ਕਿ ਨਰੇਗਾ ਤੋਂ ਵੱਧ ਕੰਮ ਕਰਾ ਕੇ ਜਿਹੜਾ ਸਾਡਾ ਕੰਮ ਰੁਜ਼ਗਾਰ ਹੈ ਖੋਹ ਰਹੇ ਹੈ ਤੇ ਜਿਹੜਾ ਆਪ ਜਾਅਲੀ ਬਣਾ ਕੇ ਬਿੱਲ ਹੈ ਉਹ ਖਾ ਲੈਂਦੇ ਆ ਜੀ। ਜਿਹੜਾ ਨਰੇਗਾ ਤੋਂ ਕੰਮ ਕਰਾ ਲੈਂਦੇ ਆ, ਥੋੜ੍ਹਾ ਕੰਮ ਜਿਹੜਾ ਨਰੇਗਾ ਤੋਂ ਲੈ ਕੇ ਜਿਹੜਾ ਵਿਭਾਗ ਦੀਆਂ ਵੱਖ-ਵੱਖ ਸਕੀਮਾਂ ਦਾ ਕੰਮ ਹੈ ਉਹ ਕਰਾ ਲਿਆ ਜਾਂਦਾ ਨਰੇਗਾ ਵਾਲਿਆਂ ਤੋਂ ਹੀ, ਤੇ ਜਿਹੜਾ ਇਹਨਾਂ ਦੇ ਜਿਹੜੇ ਉਸ ਵਿਭਾਗ ਪੰਜਾਬ ਸਰਕਾਰ ਦੀਆਂ ਸਕੀਮਾਂ ਹੈ ਉਹਨਾਂ ਵਿੱਚ ਜਾਅਲੀ ਪਾ ਕੇ ਇਹ ਆਪਦੇ ਨਾਂ ਪਾ ਕੇ ਕਢਾ ਲੈਂਦੇ ਆ।